ਭੁੱਕੀ ਵੇਚ ਕੇ ਕਰ ਰਿਹਾ ਸੀ PHD, ਸਾਥੀਆਂ ਸਮੇਤ ਚੜ੍ਹ ਗਿਆ ਬਠਿੰਡਾ ਪੁਲਿਸ ਦੇ ਅੜਿੱਕੇ। ਦੋ ਕੁਇੰਟਲ ਭੁੱਕੀ ਅਤੇ ਇੱਕ ਕਾਰ ਸਮੇਤ ਚਾਰ ਕੀਤੇ ਕਾਬੂ। ਐਸਪੀ ਡੀ ਜਸਮੀਤ ਸਾਹੀਵਾਲ ਨੇ ਕੀਤੀ ਪ੍ਰੈਸ ਕਾਨਫਰੰਸ। ਬਠਿੰਡਾ ਦੇ ਸੀਆਈਏ ਟੂ ਦੀ ਪੁਲਿਸ ਪਾਰਟੀ ਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ ਭੁੱਚੋ ਦੇ ਨੇੜੇ ਰੂਮੀ ਵਾਲਾ ਗੇਟ ਦੇ ਕੋਲੋਂ ਇੱਕ ਕਾਰ ਨੂੰ ਰੋਕ ਕੇ ਉਸ ਦੇ ਵਿੱਚ ਤਲਾਸ਼ੀ ਲਈ ਗਈ, ਤਾਂ ਉਸ ਦੇ ਵਿੱਚੋਂ ਦੋ ਕੁਇੰਟਲ ਭੁੱਕੀ ਚੂਰਾ ਪੋਸਤ ਆ ਜਿਹੜਾ ਉਹ ਬਰਾਮਦ ਕੀਤਾ ਗਿਆ, ਜੋ ਇਹਨਾਂ ਵੱਲੋਂ ਬਠਿੰਡਾ ਵਿਖੇ ਸਪਲਾਈ ਕਰਨਾ ਸੀ। ਅਤੇ ਇਸ ਦੇ ਵਿੱਚ ਇੱਕ ਨੌਜਵਾਨ ਹੈ ਜੋ PHD ਵੀ ਆਪਣਾ ਇਸ ਵੇਲੇ ਵੀ ਉਹ ਆਪਣਾ ਕਰ ਰਿਹਾ ਹੈ, ਤਾਂ ਇਸ ਨੂੰ ਆਪਣਾ ਆਪਣੇ ਸਾਥੀਆਂ ਸਮੇਤ ਬਠਿੰਡਾ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਤੇ ਇਸ ਦੇ ਥਾਣਾ ਕੈਂਟ ਵਿਖੇ ਮਾਮਲਾ ਦਰਜ ਕਰਕੇ ਇਸ ਨੂੰ ਬੰਦ ਹਵਾਲਾਤ ਕੀਤਾ ਗਿਆ। ਐਸਪੀ ਡੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹੁਣ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਉਸ ਤੋਂ ਬਾਅਦ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਵਿਅਕਤੀ ਕਿੱਥੋਂ ਇਹ ਲੈ ਕੇ ਆਏ ਭੁੱਕੀ ਤੇ ਕਿ ਆਪਣਾ ਕਿਸੇ ਵਿਅਕਤੀ ਨੂੰ ਇਹਨਾਂ ਵੱਲੋਂ ਸਪਲਾਈ ਕਰਨੀ ਸੀ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਐਸਪੀ ਡੀ ਜਸਮੀਤ ਸਾਹੀਵਾਲ।
ਇੱਦਾਂ ਜੀ, ਜਿਹੜਾ ਕਿ ਆਪਣਾ ਯੁੱਧ ਨਸ਼ਾ ਵਿਰੁੱਧ ਆਪਾਂ ਵਿੱਢਿਆ ਹੋਇਆ ਪੰਜਾਬ ਸਰਕਾਰ ਨੇ ਤੇ ਪੰਜਾਬ ਪੁਲਿਸ ਨੇ, ਉੱਥੇ ਕੱਲ੍ਹ ਸਾਡੀ ਸੀਆਈਏ ਟੂ ਦੀ ਜਿਹੜੀ ਟੀਮ ਹੈਗੀ ਆ, ਉਹਨੂੰ ਬੜੀ ਵਧੀਆ ਸਫਲਤਾ ਪ੍ਰਾਪਤ ਹੋਈ ਹੈ। ਕੱਲ੍ਹ ਅਸੀਂ ਇੱਕ ਜਾਣੀ ਕਿ ਦੌਰਾਨੇ ਜਿਹੜੀ ਇਹ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕਰ ਰਹੇ ਸਨ, ਤਾਂ ਆਪਣੀ ਇੱਕ ਉਸੇ ਸੰਬੰਧ ਭੁੱਚੋ ਦੇ ਜਿਹੜੇ ਲਿਬਰਟੀ ਰੋਡ ਸਾਹਮਣੇ ਰੂਮੀ ਵਾਲਾ ਜਿਹੜੇ ਗੁਰਦੁਆਰਾ ਸਾਹਿਬ ਹੈਗਾ, ਉਹ ਜਦੋਂ ਉੱਥੇ ਇਹਨਾਂ ਨੇ ਇੱਕ ਗੱਡੀ ਨੂੰ ਚੈੱਕ ਕੀਤਾ ਹੈਗਾ, ਲੈਂਟੈਰਾ ਗੱਡੀ ਹੈਗੀ ਹੈ ਚਿੱਟੇ ਰੰਗ ਦੀ ਇਕਿਆਸੀ ਪਚਵੰਜਾ, ਉਹ 'ਚ ਜਿਹਦੇ ਕੀ ਹੈਗੇ ਆ ਚਾਰ ਵਿਅਕਤੀ ਸਨ ਨੌਜਵਾਨ, ਪੱਚੀ ਪੱਚੀ ਤੀਹ ਤੀਹ ਸਾਲਾਂ ਦੇ ਸਨ ਚਾਰੇ ਜਿਹੜੇ ਹੈਗੇ ਆ। ਹੁਣ ਜਦੋਂ ਚੈੱਕ ਕੀਤਾ, ਗੱਡੀ ਨੂੰ ਚੈੱਕ ਕੀਤਾ, ਸਾਨੂੰ ਅੱਠ ਗੱਟੇ ਜਿਹੜੇ ਹੈਗੇ ਆ ਪੋਸਤ ਦੇ ਮਿਲੇ ਆ। ਕੁੱਲ ਜਿਹਨੂੰ ਕਹਿੰਦੇ ਦੋ ਸੌ ਕਿਲੋ ਉਹ ਜਿਹੜੀ ਹੈਗੀ ਆ ਉਹ ਮਿਲੀ ਹੋਈ ਮਿਲੀ ਹੈ ਜੀ, ਪੱਚੀ ਕਿਲੋ ਪਰ ਗੱਟਾ ਮਿਲੀ ਹੈਗੀ ਆ। ਤੋਂ ਫਿਰ ਅਸੀਂ ਇਸ ਦੇ ਚੱਲਦੇ ਉਹਨਾਂ ਤੇ ਇੱਕ ਮੁਕੱਦਮਾ ਐਨਡੀਪੀਐਸ ਦੀ ਧਾਰਾ ਜਿਹੜੀ ਪੰਦਰਾਂ ਸੀ ਹੁੰਦੀ ਆ, ਉਹਦੇ ਤਹਿਤ ਪੁਲਿਸ ਸਟੇਸ਼ਨ ਕੈਂਟ 'ਚ ਦਰਜ ਕੀਤਾ ਹੈਗਾ। ਜਿਹੜਾ ਪਤਾ ਸਾਨੂੰ ਲੱਗਾ, ਜਿਹੜੇ ਦੋਸ਼ੀ ਹੈਗੇ ਚਾਰੋਂ ਜਿਹੜੇ ਹੈਗੇ, ਉਹਨਾਂ ਦੀ ਤਿੰਨ ਤਾਂ ਹੈਗੇ ਆਪਣੇ ਜੀਂਦ ਹਰਿਆਣੇ ਦੇ ਤੇ ਇੱਕ ਹਿਮਾਚਲ ਦਾ ਹੈਗਾ। ਤੇ ਇਹ ਇਹਨਾਂ 'ਚ ਦੋ ਦੋਸ਼ੀ ਜਿਹੜੇ ਹੈਗੇ ਆ, ਇਹਨਾਂ ਤੇ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਜਿਹੜੇ ਮੁਕੱਦਮੇ ਦਰਜ ਹੈਗੇ ਨੇ। ਜਾਣੀ ਕਿ ਜਿਹੜਾ ਤੇ ਜਤਿੰਦਰ ਆ, ਉਹਦੇ ਤੇ ਇੱਕ ਮੁਕੱਦਮਾ ਦਰਜ ਹੈ ਤੇ ਜਿਹੜਾ ਦੂਜਾ ਰਾਮ ਜਾਨ ਹੈਗਾ ਹੈ, ਉਹਦੇ ਤੇ ਇਹ, ਤਿੰਨ ਮੁਕੱਦਮੇ ਦਰਜ ਆ। ਬਾਕੀਆਂ ਦਾ ਵੀ ਇਹੀ ਜਿਹਨੂੰ ਕਿ ਆ ਪਿਛੋਕੜ ਚੈੱਕ ਕਰ ਰਹੇ ਆ, ਹੋ ਸਕਦਾ ਉਹਨਾਂ ਤੇ ਵੀ ਹੋਣ ਤੇ ਇਹਨਾਂ ਦਾ ਵੀ, ਅਹ, ਜਾਣੀ ਕਿ ਸਾਰਿਆਂ ਦੇ ਪਿਛੋਕੜ ਚੈੱਕ ਹੋ ਰਿਹਾ, ਹੋਰ ਵੀ ਮੁਕੱਦਮੇ ਨਿਕਲ ਕੇ ਆ ਸਕਦੇ ਨੇ। ਇੱਕ ਗੱਲ ਹੋਰ ਬੜੀ ਸਾਡੇ ਜਿਹੜੀ ਅਹ, ਪਤਾ ਲੱਗੀ ਹੈ, ਮੁੰਡੇ ਬੰਦੇ ਦੋ ਜਿਨ੍ਹਾਂ ਚ ਹੈਗੇ ਬੜੇ ਵੈਲ ਕੁਆਲੀਫਾਈਡ ਹੈਗੇ ਨੇ, ਇੱਕ ਨੇ ਐਮਐਸਸੀ ਕੀਤੀ ਹੈ, ਇੱਕ ਨੇ ਬੀਏ ਜਾਣੀ ਕਿ ਕੀਤੀ ਹੋਈ ਹੈਗੀ ਹੈ। ਹੁਣ ਅੱਗੇ ਅਸੀਂ ਤਫਤੀਸ਼ ਕਰ ਰਹੇ ਹਾਂ ਕਿਉਂਕਿ ਬਾਹਰਲੇ ਬੰਦੇ ਹੈਗੇ ਆ, ਹਰਾ- ਹਿਮਾ- ਹ- ਹਿਮਾਚਲ ਤੇ ਹਰਿਆਣੇ ਦੇ। ਇੱਥੇ ਇੱਕ ਹੁਣ ਸਾਡੀ ਚੱਲ ਰਹੀ ਹੈ ਕਿ ਪਹਿਲੀ ਤਾਂ ਗੱਲ ਕਿੱਥੋਂ ਲੈ ਕੇ ਆਏ ਸੀ, ਯਾਨੀ ਕਿ ਸੋਰਸ ਕੀ ਹੈ, ਬੈਕਵਰਡ ਲਿੰਕੇਜ ਜਿਹਨੂੰ ਆਉਂਦੇ ਆ, ਤੇ ਬਾਕੀ ਜਿਹੜੀ ਮੇਨ ਗੱਲ ਹੈ ਕਿ ਇੱਥੇ ਜਿਹੜੀ ਇਹ ਭੁੱਕੀ ਦੇ ਕਿਹਨੂੰ ਵੇਚਦੇ ਆ ਤੇ ਕਿੰਨੇ ਸਮੇਂ ਤੋਂ ਵੇਚ ਰਹੇ, ਹੁਣ ਇਹ ਸਾਰਾ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਕਰਾਂਗੇ।
ਸਰ, ਪਤਾ ਲੱਗਿਆ ਕਿ ਸਪਲਾਈ ਬਠਿੰਡੇ ਹੀ ਕਰਨੀ ਸੀ ਜਾਂ ਅੱਗੇ ਕਿਤੇ ਲੈ ਕੇ ਜਾ ਰਹੇ?
ਤੇ ਕਿਹੜਾ ਮੁੱਢਲੀ ਸੀ, ਜਿੰਨਾ ਕੁ ਸਾਨੂੰ ਪਤਾ ਲੱਗਾ ਜੀ, ਤੇਰਾਂ ਦੇ ਬਠਿੰਡੇ ਦਾ ਪਤਾ ਲੱਗਾ ਤੇ ਬਠਿੰਡੇ 'ਚ ਵੀ ਸਪਲਾਈ ਕਰ।
ਸਰ, ਇਹ ਕਾਰ ਕਿਸ ਦੀ ਹੈ ਸਰ? ਇਹ ਇਹਨਾਂ ਦੀ ਆਪਦੀ ਹੈ?
ਇਹ ਭਾਜੀ ਹੁਣ ਆਰ ਜਿਹਨੂੰ ਵੀ ਕਹਿੰਦੇ ਹੈਗੇ ਆ, ਅੱਜ ਕੱਲ੍ਹ ਕਈ ਵਾਰੀ ਗਾਂਹ ਦੀ ਗਾਂਹ ਐਫੀਡੇਵਿਟ ਤੇ ਵੀ ਲਿਖਿਆ ਨੇ। ਹੁਣ ਅਸੀਂ ਆਰਟੀਓ ਦੇ ਆਫਿਸ ਨਾਲ ਵੀ ਉੱਥੋਂ ਤਾਲਮੇਲ ਕਰਕੇ ਪਤਾ ਸਾਨੂੰ ਐਗਜ਼ੈਕਟ ਪਤਾ ਲੱਗੂਗਾ ਕਿ ਅੱਜ ਦੀ ਤਰੀਕ ਜਿੱਦਣ ਜੋ ਜੁਰਮ ਹੋਇਆ ਹੈ, ਉਸ ਤਰੀਕ ਤੇ ਕਿਹਦੀ ਮਾਲਕੀ ਇਹ ਕਰਦੀ ਹੈ ਐਸ ਪਰ ਰਿਕਾਰਡ।
ਸਰ, ਇਸ ਮਾਮਲੇ ਵਿੱਚ ਤਾਂ ਸਾਰੇ ਬਾਹਰ ਦੇ ਨੇ। ਇਹ ਅਹ, ਸਿਰਫ ਨਸ਼ਿਆਂ ਦੀ ਸਪਲਾਈ ਹੈ ਜਾਂ ਕੋਈ ਹੋਰ ਵੀ ਸੰਬੰਧ ਹੈਗੇ ਆ ਪੰਜਾਬ ਨਾਲ ਇਹਨਾਂ ਦੇ?
ਨਸ਼ਿਆਂ ਇੱਥੇ ਤੇ ਬੇਸਿਕਲੀ ਜਿੰਨਾ ਕੁ ਸਾਨੂੰ ਹੁਣ ਤੱਕ ਪਤਾ ਲੱਗਾ, ਇਹਨਾਂ ਦੇ ਜਿੰਨੀ ਚਿਰ ਸਾਡੇ ਕੋਲ ਰਿਮਾਂਡ ਲਾਂਗੇ ਪਤਾ ਕਰਾਂਗੇ। ਜਿੰਨਾ ਕੁ ਇਹਨੂੰ ਦੱਸਿਆ ਕਿ ਇਹ ਇੱਥੇ ਸਪਲਾਈ ਕਰਦੇ ਸੀ ਭੁੱਕੀ ਪੂਰਾ ਪੋਸਟ ਦੀ। ਹਾਂਜੀ।
ਆਪ ਵੀ ਕੋਈ ਨਸ਼ੇ ਪੱਤੇ ਦੇ ਆਦੀ ਹੈ ਸਰ?
ਨਹੀਂ, ਹਜੇ ਤਾਂ ਦੀ ਕੋਈ ਗੱਲ ਸਾਹਮਣੇ ਆਈ। ਬਾਕੀ ਹਜੇ ਤਾਂ ਐਸ ਸੱਚ ਉਹਨਾਂ ਨੇ ਜੋ ਪੁੱਛਿਆ, ਉਹਨਾਂ ਨੇ ਨਹੀਂ ਅਹ, ਇਸ ਚੀਜ਼ ਦਾ ਉਹ ਕਨਫਰਮੇਸ਼ਨ ਦਿੱਤੀ ਕਿ ਅਸੀਂ ਕਰਦੇ ਹਾਂ।
ਸਰ, ਇਹਨਾਂ ਤੇ ਐਮਐਸਸੀ ਕੌਣ ਆ ਜਿਹੜਾ ਜਿਹੜਾ ਤੁਸੀਂ?
ਕਿੰਨੀ ਉਹਨੇ ਜਤਿੰਦਰ ਜੀ।
ਜਤਿੰਦਰ, ਇੱਥੇ ਪਹਿਲਾਂ ਵੀ ਐਨਡੀਪੀਐਸ ਦਾ ਮਾਮਲਾ।
ਜੀ ਜੀ ਇੱਕ ਮਿੰਟ।
ਸਰ, ਈਜ਼ੀ ਮਨੀ ਹੈ ਜਾਂ ਹੋਰ?
ਈਜ਼ੀ ਮਨੀ ਹੈ ਜੀ ਇਹ, ਚਲੋ ਈਜ਼ੀ ਮਨੀ ਕਹਿ ਲਓ, ਲਿਊਰ ਆਫ ਕ੍ਰਾਈਮ ਕਹਿ ਲਓ, ਕੁਝ ਵੀ ਕਹਿ ਲਓ। ਤੇ ਬਟ ਹੁਣ ਜਿੱਦਾਂ ਤੁਹਾਨੂੰ ਇਹ ਦੱਸਦੇ ਆ ਕਿ ਜਿਹੜਾ ਵੀ ਈਜ਼ੀ ਮਨੀ ਹੈ, ਇਲ ਗੋਟਨ ਮਨੀ ਹੈ, ਵੈਸੇ ਤਾਂ ਇਹ ਸਾਰਾ ਇਲੀਗਲ ਮਨੀ ਹੈਗਾ। ਇਹਦੀ ਵੀ ਹੁਣ ਸਾਡੇ ਜਿਹੜੀ ਤਫਤੀਸ਼ੀ ਹੈਗੀ, ਤਫਤੀਸ਼ ਕਰਕੇ ਤੇ ਜਿਹੜੀ ਇਲੀਗਲੀ ਐਕਵਾਇਰਡ ਪ੍ਰਾਪਰਟੀ ਹੈਗੀ ਹੈ ਜੀ, ਉਹ ਅਸੀਂ ਜ਼ਬਤ ਕਰ ਦੇਣੀ ਹੈਗੀ ਹੈ, ਚਾਹੇ ਉਹ ਈਜ਼ੀ ਸੀ ਤੇ ਜੋ ਵੀ ਸੀ, ਹੁਣ ਉਹ ਸਾਰਾ ਅਸੀਂ ਫਰੀਜ਼ ਕਰਾ ਦੇਣਾ।
ਸਰ, ਇਹਨਾਂ ਵਿੱਚ ਤਿੰਨ ਹਰਿਆਣੇ ਦੇ, ਇੱਕ ਹਿਮਾਚਲ ਦਾ, ਆਪਸ ਸੰਪਰਕ 'ਚ ਨਹੀਂ ਆਏ?
ਇਹ ਜੀ ਇਹ ਜਿਹੜੇ ਹਰਿਆਣੇ ਵਾਲੇ ਹੈਗੇ ਇੱਕ ਦੂਜੇ, ਕਿਉਂਕਿ ਪੁਰਾਣੇ ਸਮੇਂ ਤੋਂ ਕੰਮ ਕਰਦੇ ਨੇ ਹੈ,
ਜਤਿੰਦਰ ਹਿਮਾਚਲ ਜੇਲ੍ਹ ਚ ਹੈ ਸਰ, ਜਤਿੰਦਰ ਜੇਲ੍ਹ 'ਚ ਹੈ।
ਤਾਂ ਇੱਕ ਦੂਜੇ ਨੂੰ ਪਹਿਲਾਂ ਪੁਰਾਣੇ ਜਾਣਦੇ ਸੀ, ਇਸ ਕੰਮ 'ਚ ਮੁਲੱਵਜ਼ ਹੈਗੇ ਆ, ਤੇ ਫਿਰ ਉਹ ਇੱਕ ਦੂਸਰੇ ਨਾਲ ਤੇ ਲਿੰਕ ਆਈ ਜਾਂਦੇ ਆ। ਬਾਕੀ ਹੋਰ ਕਿਸੇ ਕ੍ਰਾਈਮ 'ਚ ਜੁੜੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅਜੇ ਪਿਛੋਕੜਾਂ ਦੀ ਜਿੰਨੀ ਕੁ ਮੁੱਢਲੀ ਪਤਾ ਲੱਗੀ ਤੁਹਾਨੂੰ ਦੱਸਤੀ ਹੈ, ਤੇ ਬਾਕੀ ਹੋਰ ਜਿਹੜੀ ਕ੍ਰਿਮੀਨਲ ਪਿਛੋਕੜ 'ਚ ਕਈ ਵਾਰੀ ਉਹਨਾਂ 'ਚ ਵੀ ਇਹਨਾਂ ਦੀ ਸਾਂਝ ਗਾਂਠ ਹੁੰਦੀ, ਉਹ ਹੁਣ ਅਸੀਂ ਪਤਾ ਕਰਾਂਗੇ।
ਇਹਨਾਂ ਦੀ ਪ੍ਰਾਪਰਟੀ ਹੈ ਉੱਥੇ ਹੀ ਹੋਏਗੀ?
ਜਿੱਥੇ ਪ੍ਰਾਪਰਟੀ ਹੁੰਦੀ ਹੈ ਨਾ ਜੀ, ਉੱਥੇ ਹੀ ਹੋਊਗੀ।
ਮਤਲਬ ਬਠਿੰਡਾ ਸਾਹਮਣੇ ਦੇ?
ਬਿਲਕੁਲ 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 ਆਇਡੈਂਟੀਫਾਈ ਅਸੀਂ ਕਰਕੇ ਉੱਥੇ ਦੇ ਜਿਹੜੀਆਂ ਸੰਬੰਧਿਤ ਅਥਾਰਟੀ ਜਿਹੜੀ ਤੇ ਫਰੀਜ਼ ਕਰਦੀ ਹੈ, ਕੰਪੀਟੈਂਟ ਅਥਾਰਟੀ, ਉਹ ਤੇ ਹੈਗੀ ਹੈ ਜੀ ਦਿੱਲੀ ਐਨਡੀਪੀਐਸ ਐਕਟ ਦੀ। ਉਹ ਅਸੀਂ ਆਇਡੈਂਟੀਫਾਈ ਕਰਕੇ ਉੱਥੇ ਕੇਸ ਬਣਾ ਕੇ ਭੇਜਦੇ ਹਾਂ, ਉਹ ਆਰਡਰ ਕਰ ਦੇਣਗੇ। ਉੱਥੇ ਜਾ ਕੇ ਅਸੀਂ ਫਰੀਜ਼ਿੰਗ ਆਰਡਰ ਜਾਣੀ ਕਿ ਘਰ ਦੇ ਬਾਹਰ ਚਸਪਾ ਕਰਦੇ ਹਾਂ। ਫਿਰ ਉੱਥੇ ਦੀਆਂ ਜਿਹੜੀਆਂ ਰੈਲੇਵੈਂਟ ਅਥਾਰਟੀਜ਼ ਨੇ, ਚਾਹੇ ਉਹ ਰੈਵਨਿਊ ਅਥਾਰਟੀਜ਼ ਨੇ, ਚਾਹੇ ਜੇ ਈਓ ਦੀ ਅੰਡਰਾਂ ਦੀ ਪ੍ਰਾਪਰਟੀ, ਉਹਨਾਂ ਨੂੰ ਵੀ ਨੋਟੀਫਾਈ ਕਰ ਦਿੰਦੇ ਹੁੰਦੇ ਹਾਂ।
ਐਸਪੀ ਸਾਹਿਬ, ਪਹਿਲਾਂ ਜਿਹੜੇ ਕ੍ਰਾਈਮ ਹੁੰਦਾ ਸੀ, ਉਹ ਮੁਸਲਮਾਨ ਨੌਜਵਾਨ ਘੱਟ ਹੁੰਦੇ ਸੀ, ਲੇਕਿਨ ਪਿਛਲੇ ਇੱਕ ਸਾਲ ਤੋਂ ਇਹਨਾਂ 'ਚ ਮੁਸਲਮਾਨ ਨੌਜਵਾਨਾਂ ਨੂੰ ਨਾਲ ਰਲਾ ਕੇ ਕੰਮ ਕੀਤਾ ਜਾ ਰਿਹਾ ਹੈ।
ਹਾਂ।
ਉਹਦੇ ਪਿੱਛੇ ਕੀ ਇਹਨਾਂ ਦਾ ਮਕਸਦ ਹੈ?
ਇਹ ਤਾਂ ਜੀ ਤੁਸੀਂ ਅਜੀਬੋ ਗਰੀਬ ਹੀ ਵੈਸੇ ਗੱਲ ਆ, ਮੈਂ ਜਿੰਨੇ ਕ੍ਰਾਈਮ ਦਾ ਤੇ ਕੋਈ ਧਰਮ ਹੀ ਹੈ ਨਹੀਂ, ਮੋਸਟ ਸੈਕੂਲਰ ਮੈਨੂੰ ਲੱਗਦਾ ਇਹ ਧੰਦਾ ਹੈਗਾ ਜੀ। ਇਹ ਇਹ- ਇਹ ਕੋਈ ਅਜੀਬ, ਇਹ ਤਾਂ ਬੰਦੇ ਦੀ ਇੰਡੀਵਿਜੂਅਲ ਕਾਲ ਹੈ, ਹਿੰਦੂ ਵੀ, ਸਿੱਖ ਵੀ, ਮੁਸਲਮਾਨ, ਈਸਾਈ, ਕੋਈ ਵੀ ਹੋ ਸਕਦਾ ਹੈਗਾ। ਐਸਾ ਕਿ ਕੋਈ
ਇਹ ਕਿਸੇ ਵੀ ਬਾਹਰਲੇ ਰੋਹਿੰਗੇ ਜਾਂ ਦੂਜੇ ਹੋਰ ਜਿਹੜੇ ਇਹਨਾਂ ਨਾਲ ਰਲੇ ਹੋਏ।
ਜਿਹੜੇ ਦੇਖੋ ਜੀ, ਮੈਂ ਇਹ ਪੰਜ ਮਹੀਨੇ ਮੈਨੂੰ ਤਕਰੀਬਨ ਇੱਥੇ ਹੋ ਗਏ ਆ ਜੀ, ਤਾਂ ਜਿੰਨੇ ਕਿ ਅਸੀਂ ਫੜੇ ਨੇ ਬੰਦੇ, ਚਾਲੀ ਕਿਲੋ ਵਾਲੇ ਵੀ ਫੜੇ ਨੇ, ਜਿੱਦਾਂ ਪਿੱਛੇ ਜੇ ਇਹਨਾਂ ਨੇ ਸੀ ਆਈ ਵਨ ਨੇ ਪੰਜ ਸੌ ਗ੍ਰਾਮ ਵਾਲਾ ਵੀ ਫੜਿਆ ਹੈਗਾ, ਪੰਜ ਸੌ ਤਰਵੰਜਾ ਸੌਰੀ ਗ੍ਰਾਮ ਵਾਲਾ, ਤੇ ਆ ਹੁਣਾ ਫੜੇ ਨੇ ਜਿੰਨੇ ਕਿ ਉਹ ਆਪਣੀ ਮਰਜ਼ੀ ਨਾਲ ਸਾਰੇ ਲੱਗੇ ਨੇ।
ਸਰ, ਡੈਸਟੀਨੇਸ਼ਨ ਕੀ ਡੈਸਟੀਨੇਸ਼ਨ ਕੀ ਹੈ ਜਾ ਰਹੀ ਹੈ?
ਉਹ ਉਹਦੇ 'ਚ ਕੋਈ ਇਸਦਾ ਧਰਮ ਵਾਲਾ ਐਂਗਲ ਨਹੀਂ ਹੈ। ਹੈਂ?
ਡੈਸਟੀਨੇਸ਼ਨ ਕੀ ਹੈ?
ਇੱਥੇ ਹੀ ਆਪਣੇ ਬਠਿੰਡੇ ਸਪਲਾਈ ਕਰਨਾ। ਉਹ ਮੈਂ ਜਿੱਦਾਂ ਕਹਿ ਰਿਹਾ ਨਾ, ਹੁਣ ਅੱਜ ਰਿਮਾਂਡ ਅਸੀਂ ਲੈ ਕੇ ਫਿਰ ਪਤਾ ਕਰਾਂਗੇ ਕਿ ਗਾਂਹ ਇਹਨਾਂ ਦੇ ਉਹ ਫਾਰਵਰਡ ਲਿੰਕੇਜਸ ਆਪਾਂ ਨੂੰ ਕਹਿੰਦੇ ਆ, ਉਹ ਕਿਹੜੇ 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 ਬੰਦੇ ਨੇ, ਫਿਰ ਉਹ ਵੀ ਆਇਡੈਂਟੀਫਾਈ ਹੋ ਜਾਣਗੇ ਜਿਹੜੇ ਇਹਨਾਂ ਰਾਹੀਂ ਅੱਗੇ ਲੈ ਕੇ ਗਾਂਹ ਵੇਚਦੇ।
ਸਰ, ਜਿਵੇਂ ਤੁਸੀਂ ਕਿਹਾ ਵੀ ਵੈਲ ਕੁਆਲੀਫਾਈਡ ਸੀਗਾ ਇਸ ਜਤਿੰਦਰ ਸਿੰਘ ਜਤਿੰਦਰ ਸਿੰਘ ਵੀ ਇਹ ਬੇਸਿਕ ਇਹ ਨਸ਼ੇ ਪੱਤੇ ਦਾ ਵੇਚਣ ਦਾ ਕੰਮ ਕਰ ਰਹੇ ਸੀਗੇ, ਕੋਈ ਹੋਰ ਵੀ ਇਹਨਾਂ ਦੇ ਕੰਮ ਹੈ?
ਜੀ ਜੀ। ਇਹਨਾਂ ਤੇ ਪੜ੍ਹਾਈ ਕਰਦਾ ਪਿਆ ਸੀ, ਜਿੰਨਾ ਕੁ ਉਹਨੇ ਦੱਸਿਆ। ਇੱਕ ਤੇ ਕਹਿੰਦਾ ਮੈਂ ਪੀਐਚਡੀ ਦੀ ਐਡਮਿਸ਼ਨ ਵੀ ਲੈਣ ਲੱਗਾ ਸੀ, ਐਮਐਸਸੀ ਵਾਲਾ ਹੀ, ਹਨਾ ਜੀ? ਹਾਂਜੀ। ਸੋ ਬਾਕੀ ਨਾਲ ਨਾਲ ਇਹ ਵੀ ਕਰੀ ਜਾ ਰਹੇ ਸੀ। ਹੁਣ ਬਾਕੀ ਫਿਰ ਮੈਂ ਬੇਨਤੀ ਇਹ ਕਰਦਾ ਕਿ ਇਹ ਮੁੱਢਲੀ ਜਿਹਨੂੰ ਕਿਉਂਕਿ ਟਾਈਮ ਥੋੜਾ ਹੁੰਦਾ, ਪ੍ਰੀਲਿਮਿਨਰੀ ਜਿਹੜੀ ਇੰਟਰੋਗੇਸ਼ਨ ਆ, ਉਹਦੇ ਵਿੱਚ ਜੋ ਸਾਹਮਣੇ ਆਇਆ ਉਹ ਤੁਹਾਨੂੰ ਦੱਸਿਆ।
ਵੀ ਸਟੂਡੈਂਟ ਹੀ ਹੈ।
ਤਾਂ ਹੁਣ ਰਿਮਾਂਡ ਲੈ ਕੇ ਬਿਲਕੁਲ ਡਿਟੇਲ ਚ ਜਿਹੜੀ ਹੈਗੀ ਆ ਉਹ ਪਤਾ ਪੁੱਛ ਪਤਾ ਲੱਗੇਗਾ।
ਜਸਵੀਰ ਜੀ, actually you are belong to investigation department. ਜਿੰਨੀਆਂ ਵੀ ਮਤਲਬ ਕਿ ਅੱਜ ਤੋਂ ਪਹਿਲਾਂ ਜਿਹੜਾ ਕੋਈ ਹੁੰਦਾ ਕੇਸ, ਜਿਵੇਂ ਆ ਮਹਿਣਾ ਚੌਂਕ ਦਾ ਕੇਸ ਹੈ ਜਾਂ ਹੋਰ ਹੋਇਆ ਸੀ, ਇਨਵੈਸਟੀਗੇਸ਼ਨ ਕਰਦੇ ਤਾਂ ਹੋ, ਲੇਕਿਨ ਉਸ ਇਨਵੈਸਟੀਗੇਸ਼ਨ ਵਾਸਤੇ ਤੁਸੀਂ ਸਪੈਸ਼ਲ ਕਦੇ ਪ੍ਰੈਸ ਨੂੰ ਕਦੇ ਇਨਵਾਈਟ ਨਹੀਂ ਕੀਤਾ ਕਿ ਆਹ investigation within six month I have we have drop.
ਇੱਦਾਂ ਸੀ ਕਿ ਜਿਹੜੀ ਇਨਵੈਸਟੀਗੇਸ਼ਨ ਹੁੰਦੀ ਹੈ, best is done in the background. ਤੁਹਾਨੂੰ ਕੋ ਜੋ ਸਾਹਮਣੇ ਆਉਂਦਾ ਨਾ ਜੀ, ਉਹ ਜਿਹੜੀ ਆਉਂਦੀ ਜਿੱਦਾਂ ਆਈਸਬਰਗ ਕਹਿੰਦੇ, ਟਿਪ ਆਫ the iceberg ਹੀ ਹੁੰਦੀ ਹੈ। ਹੁਣ ਜੇ ਅਸੀਂ ਸਾਰੀ ਕੱਲੋ ਕੱਲੀ ਨਾਲੋਂ ਨਾਲ ਇਨਵੈਸਟੀਗੇਸ਼ਨ ਰਿਵੀਲ ਕਰੀ ਜਾਵਾਂਗੇ, ਮੰਨ ਲਓ ਕਾਨਫਰੰਸ ਕਰਕੇ ਜਾਂ ਵੈਸੇ ਵੀ ਰਿਵੀਲ ਕਰੀ ਜਾ, ਜਿਹੜਾ ਮੁਜਰਮ ਹੁੰਦਾ ਉਹਦੇ ਵੀ ਅਹ, ਜਾਣੀ ਕਿ ਉਹ ਵੀ ਇਸ ਚੀਜ਼ਾਂ ਨੂੰ ਤੁਹਾਡਾ ਟੀਵੀ ਵੇਖਦਾ, ਅਖਬਾਰ ਪੜ੍ਹਦਾ, ਸੋ ਤਰਕ ਹੋ ਜਾਂਦਾ ਸੀ ਮੁਜਰਮ ਵੀ ਫੜਨਾ ਹੈ, ਉਹਦਾ ਪਿੱਛਾ ਵੀ ਕਰਨਾ ਕਿਹੜਾ ਕਿਹੜਾ, ਤੇ ਫਿਰ ਤਾਂ ਅਸੀਂ ਉਸ ਚੀਜ਼ ਨੂੰ ਬਾਹਲਾ ਜਿਹਨੂੰ ਕਹਿੰਦੇ ਜੱਗ ਜ਼ਾਹਿਰ ਨਹੀਂ ਕਰਦੇ। ਜਿਹੜੇ ਹਾਂ ਮੌਕੇ ਤੇ ਫੜੇ ਗਏ ਹੈਗੇ ਆ, ਉਹਦੀ ਤਾਂ ਅਸੀਂ ਡੈਫੀਨਿਟਲੀ ਕਰਦੇ ਹੈਗੇ ਹਾਂ। ਜਤਿੰਦਰ ਵੀ ਹੈਗਾ ਜੀ ਇੱਕ, ਜਿਹੜਾ ਉਹ ਦੂਸਰਾ ਵੀ ਹੈਗਾ, ਕਿਹੜਾ? ਵਿਨੋਦ। ਵਿਨੋਦ ਹੈਗਾ ਬੀਏ। ਹਾਂਜੀ ਹਾਂਜੀ। ਬਾਕੀਆਂ ਦਾ ਜੇ ਪਤਾ ਕਰਨੇ ਆ ਕਿ ਕਿੰਨੀ ਹੈ। ਇਹ ਤੇ ਫਿਰ ਜਿੰਨੇ ਦੱਸਿਆ ਨਾ ਕਿ ਮੈਂ ਐਮਐਸਸੀ ਕੀਤੀ ਹੈ, ਪੀਐਚਡੀ ਐਡਮਿਸ਼ਨ ਲੈਣ ਡਿਆ, ਦੂਜਾ ਕਹਿੰਦਾ ਉਹ ਆ। ਸੋ ਇਹ ਕਹਾਣੀ ਹੈ। ਇੱਕ ਤਾਂ ਜਿਹਨੂੰ ਕੀ ਕਹਿੰਦੇ ਆ ਮੇਨ ਜਿਹੜੇ ਆਪਾਂ ਕਹਿੰਦੇ ਆ ਜਿਹਨੂੰ ਆਪਾਂ ਐਮਐਸਸੀ, ਇਹ ਥੋੜੀ ਚਿਰ ਪਹਿਲਾਂ ਹੀ ਆਇਆ ਹੈ ਬਾਹਰ ਆ ਕੇ, ਤੇ ਫਿਰ ਮਹੀਨਾ ਦੋ ਹੀ ਹੋਏ ਤੇ ਫਿਰ ਇਹ ਆ ਕੇ ਫਿਰ ਇਹ ਕਰਨਾ ਪਿਆ। ਹਾਂਜੀ ਜੀ।
Thank you.